ਹਾਂਜੀ ਦੋਸਤੋ ਆਪਾਂ ਪਹੁੰਚ ਚੁੱਕੇ ਆ ਅਬੋਰ ਕਿਨੂ ਮੰਡੀ ਦੇ ਵਿੱਚ ਤੇ ਅੱਜ ਦੇ ਕੀ ਭਾ ਰੇ ਹੈ ਜਾਣਕਾਰੀ ਮਿਲੂਗੀ ਇਸ ਵੀਡੀਓ ਦੇ ਵਿੱਚ ਤਾਂ ਜਿਹੜੇ ਵੀਰ ਜਿਹੜੇ ਵੀਰ ਜੁੜਨ ਉਹ ਜ਼ਰੂਰ ਦੱਸਣ ਕਿ ਆਵਾਜ਼ ਆ ਜਿਹੜੀ ਆਪਣੀ ਉਹ ਠੀਕ ਆ ਰਹੀ ਹੈ ਠੰਡ ਬਹੁਤ ਜ਼ਿਆਦਾ ਬਈ ਬਹੁਤ ਜ਼ਿਆਦਾ ਠੰਡ ਹੈ ਆਵਾਜ਼ ਦੱਸੋ ਵੀਰੇ ਜਿਹੜੇ ਵੀ ਜੁੜਨ ਵੀ ਆਵਾਜ਼ ਆਪਣੀ ਕਿੱਦਾਂ ਆ ਰਹੀ ਹੈ ਕਮੈਂਟ ਕਰਕੇ ਮੜੀ ਜਾਣਕਾਰੀ ਜ਼ਰੂਰ ਦਿਓ ਕੱਲੇ ਸ਼ਨੀਵਾਰ ਛੁੱਟੀ ਤੋਂ ਬਾਅਦ ਅੱਜ ਕਿੰਨੂ ਦੇ ਕੀ ਹਾਲਾਤ ਐ ਹਬੋਰ ਕਿੰਨੂ ਮੰਡੀ ਆਪਾਂ ਪਹੁੰਚੇ ਹੋਏ ਆ ਤਾਂ ਜਿਹੜੇ ਵੀ ਵੀਰ ਜੁੜਨ ਜਾਣਕਾਰੀ ਜ਼ਰੂਰ ਦੇਣ ਆਵਾਜ਼ ਨੂੰ ਲੈ ਕੇ ਇਹ ਆਵਾਜ਼ ਆਪਣੀ ਕਿੱਦਾਂ ਆ ਰਹੀ ਵਾ ਠੰਡ ਨੇ ਜ਼ੋਰ ਫੜਿਆ ਹੋਇਆ ਬਹੁਤ ਜ਼ਿਆਦਾ ਜੜੀ ਠੰਡ ਐ ਉਹ ਪੈ ਰਹੀ ਐ ਇੱਧਰ ਤੁਸੀਂ ਦੇਖੋ ਐਕਸਪੋਰਟ ਕੁਆਲਿਟੀ ਸਟicker ਲੱਗ ਰਹੇ ਆ ਨਿੱਕੇ ਨਿੱਕੇ ਕਿੰਨੂ ਦੇ ਕੱਲੇ-ਕੱਲੇ ਤੇ ਲਾ ਰਿਹਾ ਬਾਈ ਤਾਂ ਹਬੋਰ ਕਿੰਨੂ ਮੰਡੀ ਲਾਈਵ ਤੁਹਾਨੂੰ ਦਿਖਾ ਰਹੇ ਆ ਜਿਹੜੇ ਵੀ ਵੀਰ ਜੁੜਦੇ ਜਾ ਰਹੇ ਆ ਵੀਡੀਓ ਸ਼ੇਅਰ ਕਰ ਦਿਓ ਬਾਈ ਬੜੀ ਅਹਿਮ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਿਲਣੀ ਹੈ ਕੋਸ਼ਿਸ਼ ਕਰਾਂਗੇ ਜੇ ਕਿਤੇ ਵੀ ਬੋਲੀ ਚੱਲ ਰਹੀ ਹੋਈ ਤਾਂ ਤੁਹਾਨੂੰ ਲਾਈਵ ਬੋਲੀ ਵਿਖਾਈਏ ਸੁਰਿੰਦਰ ਆਲਖਵੀਰ ਸਾਡੇ ਕਲਰ ਖੇਡਾਂ ਤੋਂ ਜੁੜੇ ਆ ਹੋਰ ਵੀ ਜਿਹੜੇ ਵੀਰ ਜੁੜੇ ਆ ਧੰਨਵਾਦ ਕਰਦੇ ਆ ਇਹਨਾਂ ਦਾ ਵੀਡੀਓ ਸ਼ੇਅਰ ਕਰਿਓ ਨਾਲ ਦੀ ਨਾਲ ਵੀਰੋ ਤਾਂ ਅਭੋਰ ਕਿੰਨੂ ਮੰਡੀ ਤੋਂ ਤੁਹਾਨੂੰ ਦਿਖਾ ਰਹੇ ਆਂ ਵੀ ਅੱਜ ਦੇ ਰੇਟ ਆ ਜਿਹੜੇ ਉਹ ਕੀ ਚੱਲ ਰਹੇ ਆਂ ਠੰਡ ਨੇ ਬੜਾ ਜ਼ੋਰ ਫੜਿਆ ਬਹੁਤ ਜ਼ਿਆਦਾ ਠੰਡ ਹੈ ਜਿਹੜੀ ਉਹ ਪੈ ਰਹੀ ਹੈ ਜਨ ਜੀਵਨ ਹੈ ਜਿਹੜਾ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੋਇਆ ਤੇ ਅੱਜ ਦੇ ਰੇਟ ਆ ਜਿਹੜੇ ਉਹ ਤੁਹਾਡੇ ਤੱਕ ਸ਼ੇਅਰ ਕਰਾਂਗੇ ਵੀਡੀਓ ਦਬਕੇ ਸ਼ੇਅਰ ਕਰ ਦਿਓ ਵੀਰੋ ਤਾਂ ਜੋ ਜਿਆਦਾ ਤੋਂ ਜਿਆਦਾ ਕਿਸਾਨਾਂ ਤੱਕ ਇਹ ਜਾਣਕਾਰੀ ਹੈ ਜਿਹੜੀ ਉਹ ਪਹੁੰਚ ਸਕੇ ਅਬ ਹੋਰ ਕਿੰਨੂ ਮੰਡੀ ਲਾਈਵ ਹੈ ਜਿਹੜਾ ਉਹ ਤੁਹਾਨੂੰ ਦਿਖਾ ਰਹੇ ਆ ਤੇ ਅੱਜ ਦੇ ਜਿਹੜੇ ਰੇਟ ਹੈ ਉਹ ਕੀ ਰਏ ਆ ਜਿਹੜਾ ਵੀ ਵੀਰ ਜੁੜੇ ਵੀਡੀਓ ਸ਼ੇਅਰ ਕਰੀਏ ਉਹ ਵੀਰੋ ਅੱਜ ਹਬੌਰ ਕਿਨੂ ਮੰਡੀ ਦੇ ਵਿੱਚ ਪਹੁੰਚੇ ਹੋਏ ਆ ਕੱਲ ਸ਼ਨੀਵਾਰ ਛੁੱਟੀ ਸੀ ਤੇ ਅੱਜ ਐਤਵਾਰ ਨੂੰ ਜਿਹੜੀ ਕਿਨੂ ਮੰਡੀ ਲੱਗਦੀ ਹੈ ਲਾਈਵ ਤੁਹਾਨੂੰ ਦਿਖਾ ਰਹੇ ਆ ਕਿਨੂ ਕਿੰਨਾ ਮੰਡੀ ਦੇ ਵਿੱਚ ਪਹੁੰਚਿਆ ਹੋਇਆ ਤਾਂ ਭਾਅ ਦੇ ਵਿੱਚ ਤੇਜ਼ੀ ਹੈ ਜਾਂ ਕਿੱਦਾਂ ਹੈ ਉਹ ਤੁਹਾਡੇ ਤੱਕ ਲੈ ਕੇ ਆਵਾਂਗੇ ਇੱਧਰ ਲਾਈਵ ਬੋਲੀ ਦਿਖਾ ਰਹੀਏ ਤੁਹਾਨੂੰ ਇੱਕ ਵਾਰੀ ਸ਼ੇਅਰ ਕਰੋ ਵੀਰੋ ਕੋਮੋ ਚਾਰੇ ਰਸਤਾਨੇ ਵਿੱਚ ਹੋਰ ਚਾਰ ਤੇ ਅੰਦਰ ਇਹ ਲੋਕ ਬੋਲੀ ਹੈ ਜਿਹੜੀ ਚੱਲ ਰਹੀ ਹੈ ਸੁਣੋ ਇਹ ਸੁਣੋ ਪੇਰਾ ਨਾਲ ਜਾਂਦੇ ਹਾਂ ਤੇ ਯਾਰ ਜਿਹੜੀ 95 ਕ੍ਰੀਏਟ ਮਾਲ ਆ ਇਹ ਬੋਲੀ ਹੈ ਜਿਹੜੀ ਚੱਲ ਰਹੀ ਹੈ ਮੈਂ ਬਤਾਈ ਹੈ 2 ਤੋਂ 4 ਕਿਲੋ ਦੇ ਸਾਤੇ ਖਾਨ ਨੂੰ ਸਾਰੇ ਜਿਹੜਾ ਬਹੁਤ ਜ਼ਿਆਦਾ ਖੰਡ ਹੈ ਜਿਹੜੀ ਉਹ ਪੈ ਰਹੀ ਹੈ ਮੰਡੀ ਦੇ ਵਿੱਚ 8 ਰੁਪਏ 8 ਰੁਪਏ ਤੋਂ ਗੋਲਣੀ ਸ਼ੁਰੂ ਹੋ ਚੁੱਕੀ ਹੈ 8 ਰੁਪਏ ਕੋਈ 8 ਸਵਾ 8 8.5 ਸਵਾ 8 ਕੋਈ 8.5 ਸਵਾ 8 ਕੋਣੇ ਨੂੰ ਕੋਣੇ ਨੂੰ 9 ਰੁਪਏ ਜੀ 9 ਜੀ 9 ਰੁਪਏ 900 ਰੁਪਏ ਜੀ 900 ਰੁਪਏ 900 ਰੁਪਏ ਕਿੰਨੂ ਆ ਜਿਹੜਾ ਗੋਲੀ ਚੱਲ ਰਹੀ ਹੈ ਕਮੈਂਟ ਜ਼ਰੂਰ ਕਰਿਓ ਵੀਰੋ ਵੀ ਠੰਡ ਕਿੰਨੀ ਕ ਹੈ ਮੌਸਮ ਕਿਦਾਂ ਹੈ ਤੁਹਾਡੇ ਜਿਹੜੇ ਜਿਹੜੇ ਵੀ ਜੁੜਨ 900 ਰੁਪਏ 900 ਰੁਪਏ ਬਹੁਤ ਜ਼ਿਆਦਾ ਠੰਡ ਆ ਜਿਹੜੀ ਪੈ ਰਹੀ ਹੈ ਅੱਜ ਠੰਡ ਨੇ ਪੂਰੇ ਵਾਟ ਕੱਢ ਰੱਖਿਆ 900 ਰੁਪਏ ਬੋਲੀ ਚੱਲ ਰਹੀ ਹੈ ਕਰ ਦਿਓ ਸ਼ੇਅਰ 900 ਰੁਪਏ ਜੀ 900 ਰੁਪਏ 900 ਰੁਪਏ ਜੀ 900 ਰੁਪਏ 900 ਰੁਪਏ ਜੀ 90 ਰੁਪਏ 90 ਰੁਪਏ 90 ਰੁਪਏ 90 ਰੁਪਏ ਬੋਲੀਏ ਜਿਹੜੀ ਚੱਲ ਰਹੀ ਹੈ 90 ਰੁਪਏ 90 ਰੁਪਏ 90 ਰੁਪਏ 90 ਰੁਪਏ ਸ਼ੇਅਰ ਕਰ ਦਿਓ ਜਿੰਨੇ ਵੀ ਜੁੜੀ ਜਾਂਦੇ ਆ ਸ਼ੇਅਰ ਆਲਾ ਬਟਨ ਸਵਾ 90 ਸਾਢੇ 90 ਸਾਢੇ 90 ਸਾਢੇ 90 ਕੌਣ ਸੀ ਬਣ ਕੋਣੀ ਗਾੜੀ ਜੇ ਦੇ ਜੇ ਕਿੰਨੇ ਸਾਢੇ 9:00 ਸਾਢੇ 9:00 ਸਾਢੇ 9:00 ਸਾਢੇ 9:00 ਸਾਢੇ 9:00 ਸਾਢੇ 9:00 ਜੀ ਉਹ ਸਾਫ ਗਿਆ ਉਹ ਮੈਨੂੰ ਬਤਾ ਲਾਈਵ ਬੋਲੀ ਅਬੋਰ ਕਿੰਨੂ ਮੰਡੀ 7 ਜਨਵਰੀ 2024 ਦਿਨ ਐਤਵਾਰ 10 ਰੁਪਏ 10 ਰੁਪਏ 10 ਰੁਪਏ 10 ਰੁਪਏ ਦੀ ਗੋਦ 95 ਕ੍ਰੇਟ ਮਾਲ ਆ ਵੀਰੋ 10 ਰੁਪਏ ਲੈ ਗ੍ਰਾਮ ਭਾਈ ਜੀ 10 ਰੁਪਏ ਲੈ ਗ੍ਰਾਮ ਭਲਾ ਗਿਆ 10 ਰੁਪਏ ਵੇਚ ਦੇ ਉਹ 10 ਰੁਪਏ ਵਿਕੇ ਬਈ ਉਹ ਰੱਖ ਦੇ ਬਾਈ ਕਹਿੰਦਾ ਨਹੀਂ ਬਾਈ 10 ਰੁਪਏ ਹਾਂਜੀ ਬਾਜੀ ਦੇ ਦਾ 10 ਰੁਪਏ ਨਹੀਂ ਦਿੰਦੇ ਕਹਿੰਦਾ ਅਗਲੇ ਡਾਂਗ ਲੈ 10 ਰੁਪਏ ਇਹ ਚੀਜ਼ ਦੀ ਬੋਲੀ ਹੈ ਜਿਹੜੀ 10 ਰੁਪਏ ਤੇ ਖੜ ਗਈ ਬਾਈ ਕਹਿੰਦਾ ਲੈਣ ਦੇਣਾ ਨਹੀਂ ਉਹ ਕਹਿੰਦਾ ਬਾਈ ਵੇਖ ਲੈ ਦੇਣਾ ਤਾਂ ਤਾਂ ਹੋਰ ਕਿੰਨੂ ਮੰਡੀ ਸੁਦੇਸ਼ ਜੀ ਅੱਜ ਦੇ ਪਾ ਅੱਜ ਦੇ ਪਾ ਅੱਜ ਤਾਂ 11 ਉੱਚਾ ਵਿਕਿਆ ਜੀ ਆ ਤੁਹਾਡੇ ਸਭ ਦੇ ਬੋਲੀ ਹੈ 10 ਰੁਪਏ ਕਿਲੋ ਵਿੱਚ ਵਿਕ ਗਿਆ ਹਾਂਜੀ 10 ਰੁਪਏ ਦੇਦਾ ਭਾਈ 96 ਗ੍ਰੇਡ ਮਾਲ ਹੈ ਜਿਹੜਾ ਅਬੋਰ ਕਿਨੂ ਮੰਡੀ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਅੱਜ ਦਾ ਜਿਹੜਾ ਰੇਟ ਉੱਚਾ ਹੈ ਉਹ 11 ਰੁਪਏ ਵਿਕਿਆ ਹੈ ਤੇ 10 ਰੁਪਏ ਤੁਹਾਨੂੰ ਲਾਈਵ ਬੋਲੀ ਹੈ ਜਿਹੜੀ ਉਹ ਮੰਡੀ ਦੇ ਵਿੱਚ ਵਿਖਾਈ ਹੈ ਤਾਂ ਵੀਰੋ ਅੱਜ 7 ਜਨਵਰੀ ਦੇ ਜਿਹੜੇ ਭਾਅ ਉਹ ਉਹੀ 4-5 ਰੁਪਏ ਤੋਂ ਲੈ ਕੇ 11 ਰੁਪਏ ਕਿੰਨੂ ਆ ਜਿਹੜਾ ਉਹ ਸਿਰੇ ਵਾਲਾ ਵੀ ਕਿਹਾ ਇਧਰ ਪੈਕਿੰਗ ਚੱਲ ਰਹੀ ਹੈ ਬਾਈ ਪੈਕਿੰਗ ਕਰ ਰਿਹਾ ਦਸਤਾਨੇ ਦਸਤੂਨੇ ਚੜਾ ਕੇ ਠੰਡ ਬੜੀ ਲੱਗ ਰਹੀ ਹੈ ਤਾਂ ਪੈਕਿੰਗ ਦਾ ਕੰਮ ਹੈ ਜਿਹੜਾ ਨਾਲੋਂ ਨਾਲ ਨਵੇੜਿਆ ਜਾ ਰਿਹਾ ਹੈ ਤਾਂ ਤੁਹਾਨੂੰ ਪਤਾ ਹੀ ਆ ਵੀਰੋ ਕਿ ਆਪਾਂ ਕੁਝ ਦਿਨ ਪਹਿਲਾਂ ਸ਼ੁਰੂਆਤ ਕੀਤੀ ਸੀ ਜਿਹੜਾ ਮਿਹਡੇ ਮੀਲ ਦੇ ਵਿੱਚ ਕੇਲਾ ਦੇਣ ਦਾ ਫੈਸਲਾ ਸਰਕਾਰ ਵੱਲੋਂ ਕੀਤਾ ਗਿਆ ਸੀ ਕਿ ਸਕੂਲਾਂ ਵਿੱਚ ਬੱਚਿਆਂ ਨੂੰ ਮਿਹਡੇ ਮੀਲ ਦੇ ਵਿੱਚ ਕੇਲਾ ਦਿੱਤਾ ਜਾਊਗਾ ਤਾਂ ਉਸ ਮਸਲੇ ਤੇ ਆਪਾਂ ਇੱਕ ਆਵਾਜ਼ ਚੱਕੀ ਸੀ ਕਿ ਜਿਹੜਾ ਮਿੱਡੇ ਮੀਲ ਦੇ ਵਿੱਚ ਕਿੰਨੂ ਹੈ ਆਪਣਾ ਉਹ ਕਿੰਨੂ ਦਿੱਤਾ ਜਾਵੇ ਪੰਜਾਬ ਦਾ ਫਰੂਟ ਹੈ ਤਾਜ਼ਾ ਫਰੂਟ ਹੈ ਤਾਂ ਉਸ ਮਾਮਲੇ ਤੇ ਉੱਪਰ ਕਈ ਸਿਆਸੀ ਲੀਡਰਾਂ ਵੱਲੋਂ ਜਾਂ ਕਈ ਵੀਰਾਂ ਨੇ ਉਸ ਦੀ ਆਵਾਜ਼ ਵੀ ਚੱਕੀ ਜਥੇਬੰਦੀਆਂ ਵੱਲੋਂ ਵੀ ਆਵਾਜ਼ ਚੱਕੀ ਗਈ ਬਲਵੀਰ ਸਿੰਘ ਰਾਜੇਵਾਲ ਜਿਹੜੇ ਕਿ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਪ੍ਰਧਾਨ ਹੈ ਉਹਨਾਂ ਨੇ ਵੀ ਆਵਾਜ਼ ਚੱਕੀ ਤਾਂ ਉਸ ਮਸਲੇ ਤੋਂ ਬਾਅਦ ਸਰਕਾਰ ਵੱਲੋਂ ਵੀ ਕਿਤੇ ਨਾ ਕਿਤੇ ਉਹਦੇ ਦੇ ਚਾਰਾ ਜੋਈ ਹੈ ਜਿਹੜੀ ਕੀਤੀ ਗਈ ਜਦੋਂ ਚਾਰਾ ਜੋਈ ਹੋਈ ਹੈ ਤਾਂ ਹੁਣ ਖਬਰਾਂ ਸਾਹਮਣੇ ਆ ਰਹੀਆਂ ਕਿ ਉਸ ਮਸਲੇ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਸਰਕਾਰ ਨੂੰ ਉਹਦੇ ਚ ਇਹ ਮਿਲਿਆ ਹੈ ਕਿ ਜਿਹੜਾ ਬਨਾਣਾ ਹੈ ਉਹਦੇ ਵਿੱਚ ਜਿਹੜੀ ਨਿਊਟ੍ਰੀਸ਼ਨ ਵੈਲਿਊ ਹੈ ਉਹ ਬੱਚਿਆਂ ਲਈ ਕਿੰ ਨੂੰ ਦੇ ਮੁਕਾਬਲੇ ਜ਼ਿਆਦਾ ਲਾਭਦਾਇਕ ਹੈ ਤੇ ਉਹ એનર્ਜੀ ਜਿਹੜੀ ਇਸਟੈਂਟ એનર્ਜੀ ਆ ਉਹਦੇ ਚ ਹੁੰਦੀ ਹੈ ਇਸ ਕਰਕੇ ਕੇਲਾ ਜਿਹੜਾ ਉਹ ਜ਼ਿਆਦਾ ਫਾਇਦੇਮੰਦ ਹੈ ਤਾਂ ਇਸ ਕਰਕੇ ਜਿਹੜਾ ਹੁਣ ਕਿੰਨੂ ਵਾਲਾ ਮਸਲਾ ਆਵਾਜ਼ ਜ਼ਰੂਰ ਚੱਕੀ ਗਈ ਸੀ ਪਰ ਕਿਤੇ ਨਾ ਕਿਤੇ ਜਿਹੜੀਆਂ ਰਿਪੋਰਟਸ ਸਾਹਮਣੇ ਆ ਰਹੀਆਂ ਉਹਦੇ ਚ ਇਹ ਆ ਕਿ ਪੀਯੂ ਵੱਲੋਂ ਵੀ ਇਹਦੇ ਤੇ ਜਦੋਂ ਪੜਤਾਲ ਕਰਕੇ ਦੱਸਿਆ ਗਿਆ ਤਾਂ ਉਹਨਾਂ ਨੇ ਇਹ ਕਿਹਾ ਹੈ ਕਿ ਜਿਹੜਾ ਕਿੰਨੂ ਦੇ ਮੁਕਾਬਲੇ ਬਨਾਣਾ ਕੇਲਾ ਕੇਲੇ ਦੇ ਵਿੱਚ ਜਿਹੜੀ ਨਿਊਟ੍ਰੀਸ਼ਨ ਵੈਲਿਊ ਹੈ ਉਹ ਉਹਦੇ ਮੁਕਾਬਲੇ ਜ਼ਿਆਦਾ ਹੈ ਤੇ ਬੱਚਿਆਂ ਲਈ ਜਿਹੜੇ ਤੱਤ ਜ਼ਰੂਰੀ ਹੈ ਉਹ ਕੇਲੇ ਦੇ ਵਿੱਚ ਪਾਏ ਜਾਂਦੇ ਆ ਆਸ ਤੌਰ ਤੇ ਇਹ ਇਨਸਟੈਂਟ ਜਿਹੜੀ એનર્ਜੀ ਹੈ ਉਹ ਉਹਦੇ ਵਿੱਚ ਪਾਈ ਜਾਂਦੀ ਆ ਤਾਂ ਇਸ ਕਰਕੇ ਸੰਭਾਵਨਾ ਇਹ ਲੱਗਦੀ ਆ ਹੁਣ ਵੀ ਮਿੱਡੇ ਮੀਲ ਵਾਲਾ ਜਿਹੜਾ ਮਸਲਾ ਹੈ ਉਹ ਹੱਲ ਹੁੰਦਾ ਨਹੀਂ ਜਾਪ ਰਿਹਾ ਪਰ ਫਿਰ ਵੀ ਆਪਣਾ ਮਕਸਦ ਹੈ ਵੀ ਆਪਾਂ ਆਪਣੇ ਇਲਾਕੇ ਦੇ ਫਰੂਟ ਦੀ ਆਵਾਜ਼ ਆ ਜਿਹੜੀ ਉਹ ਚਖਣੀ ਹੈ ਤੇ ਚੱਕਦੇ ਰਵਾਂਗੇ ਕਿ ਜਿਹੜਾ ਕਿੰਨੂ ਐ ਨੂੰ ਮੀਡੇ ਮੀਲ ਦੇ ਵਿੱਚ ਸ਼ਾਮਲ ਕੀਤਾ ਜਾਵੇ ਹੋਰ ਵੀ ਵੀਰਾਂ ਨੂੰ ਕਵਾਂਗੇ ਕਿ ਆਵਾਜ਼ ਆ ਜਿਹੜੀ ਉਹ ਬੁਲੰਦ ਕੀਤੀ ਜਾਵੇ ਤਾਂ ਹੋਰ ਕਿੰਨੂ ਮੰਡੀ ਤੋਂ ਲਾਈਵ ਤੁਹਾਨੂੰ ਰੇਟ ਵਿਖਾ ਰਹੇ ਆ ਅੱਜ 3-4 ਰੁਪਏ ਤੋਂ ਲੈ ਕੇ 11 ਰੁਪਏ ਕਿੰਨੂ ਆ ਜਿਹੜਾ ਮੰਡੀ ਦੇ ਵਿੱਚ ਵਧੀਆ ਕੁਆਲਟੀ ਦਾ ਉਹ ਵਿਕਿਆ 10 ਰੁਪਏ ਦੀ ਲਾਈਵ ਬੋਲੀ ਵੀ ਤੁਹਾਨੂੰ ਵਿਖਾਈ ਆ ਮੰਡੀ 'ਚ ਜਿਹੜਾ ਕਿੰਨੂ ਦੀ ਆਮਦ ਹੈ ਲਗਾਤਾਰ ਜਾਰੀ ਹੈ ਹਰ ਰੋਜ਼ ਆ ਜਿਹੜਾ ਕਿੰਨੂ ਮੰਡੀ ਦੇ ਵਿੱਚ ਆ ਰਿਹਾ ਹੈ ਤਾਂ ਜਿਹੜੇ ਜਿਹੜੇ ਵੀ ਕਿਸਾਨ ਵੀਰ ਜੁੜਦੇ ਜਾ ਰਹੇ ਆ ਵੀਡੀਓ ਸ਼ੇਅਰ ਜ਼ਰੂਰ ਕਰਿਓ ਘਰ ਬੈਠੇ ਤੁਹਾਨੂੰ ਵੀ ਪਤਾ ਵੀਰੋ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਬਿਲਕੁਲ ਵੀ ਜਿਹੜੇ ਹੱਥ ਹੈ ਉਹ ਬਾਹਰ ਨਹੀਂ ਕੱਢੇ ਜਾ ਰਹੇ ਪਰ ਫਿਰ ਵੀ ਜਿਹੜੇ ਸਾਡੇ ਵੀਰ ਹੈ ਕਿਸਾਨ ਹੈ ਮਜ਼ਦੂਰ ਹੈ ਉਹ ਕੰਮ ਆਪਦਾ ਲਗਾਤਾਰ ਕਰ ਰਹੇ ਆ ਤੇ ਜਿਹੜੇ ਵੀਰ ਘਰੇ ਬੈਠੇ ਆ ਉਹਨਾਂ ਤੱਕ ਅਸੀਂ ਅਭੋਰ ਕਿੰਨੂ ਮੰਡੀ ਦੇ ਰੇਟ ਪਹੁੰਚਾਉਣ ਲਈ ਯਤਨਸ਼ੀਲ ਆ ਤਾਂ ਇਸ ਕਰਕੇ ਬੇਨਤੀ ਆ ਵੀਰੋ ਕਿ ਵੀਡੀਓ ਸ਼ੇਅਰ ਜ਼ਰੂਰ ਕਰੋ ਕਮੈਂਟ ਜਰੂਰ ਕਰੋ ਕਿ ਮੌਸਮ ਤੁਹਾਡੇ ਇਲਾਕੇ ਦੇ ਵਿੱਚ ਕਿਦਾਂ ਦਾ ਹੈਗਾ ਕਿਉਂਕਿ ਕੱਲ ਕਈ ਥਾਵਾਂ ਤੇ ਪਰਸੋਂ ਜਿਹੜੀ ਧੁੱਪ ਐ ਥੋੜੀ ਬਹੁਤ ਹੀ ਨਿਕਲੀ ਸੀ ਤਾਂ ਕਿਤੇ ਕਿਤੇ ਨਿਕਲੀ ਸੀ ਜਾਣਕਾਰੀ ਜਰੂਰ ਦਿਓ ਤਾਂ ਮੰਡੀ ਦੇ ਵਿੱਚ ਕਿੰਨੂ ਦੀ ਆਮਦ ਜਿਹੜੀ ਲਗਾਤਾਰ ਤੇਜ਼ ਹੋ ਚੁੱਕੀ ਐ ਮੰਡੀ 'ਚ ਕਿੰਨੂ ਆ ਰਿਹਾ ਐ ਸੌਦੇ ਬਾਹਰ ਵੀ ਜਿਹੜੇ ਪਿੰਡਾਂ ਦੇ ਵਿੱਚ ਵੀ ਉਹ ਬਾਗਾਂ ਦੇ ਵਿੱਚ ਹੋ ਰਹੇ ਆ ਮਾਲ ਐ ਜਿਹੜਾ ਉਹ ਪੰਜਾਬ ਦੀਆਂ ਮੰਡੀਆਂ ਤੋਂ ਇਲਾਵਾ ਦਿੱਲੀ ਦਿੱਲੀ ਤੋਂ ਇਲਾਵਾ ਰਾਜਸਥਾਨ ਹਰਿਆਣਾ ਹਿਮਾਚਲ ਦੀਆਂ ਮੰਡੀਆਂ ਤੱਕ ਜਿਹੜਾ ਕਿੰਨੂ ਐ ਉਹ ਜਾ ਰਿਹਾ ਤਾਂ ਹਬੋਰ ਕਿੰਨੂ ਮੰਡੀ ਲਾਈਵ ਤੁਹਾਨੂੰ ਦਿਖਾ ਰਹੇ ਆ ਤੇ ਅੱਜ ਦੇ ਭਾਅ ਜਿਹੜੇ 11 ਰੁਪਏ ਵਧੀਆ ਕੁਆਲਿਟੀ ਦਾ ਕਿੰਨੂ ਵਿਕਿਆ ਇੱਧਰ ਵੀ ਇੱਕ ਕਿੰਨੂ ਹੈ ਕੋਸ਼ਿਸ਼ ਕਰਦੇ ਆ ਕੀ ਰੇਟ ਵਿਕਿਆ ਕੀ ਰੇਟ ਵਿਕੇ ਵੀਰੇ ਅੱਜ ਵਿਕਿਆ ਨਹੀਂ ਜੀ ਬੋਲੀ ਕਰਵਾਵਾਂਗੇ ਸ਼ੁਰੂ ਕਰਾਉਣਾ ਕਿ ਕਰੋ ਸ਼ੁਰੂ ਹਾਂ ਹਾਂ ਜੀ ਬੋਲੋ ਜੀ ਬੋਲੋ ਪੋਲੋ ਪੋਲੋ ਲਾਈਵ ਬੋਲੀ ਤੁਹਾਨੂੰ ਦਿਖਾਵਾਂਗੇ ਠੰਡ ਨੇ ਬਹੁਤ ਜ਼ੋਰ ਫੜਿਆ ਹੋਇਆ ਵੀਰੋ ਬਹੁਤ ਜ਼ਿਆਦਾ ਠੰਡ ਪੈ ਰਹੀ ਹੈ 7 ਰੁਪਏ ਜੀ 7 ਰੁਪਏ ਤੋਂ ਬੋਲੀ ਹੈ ਜਿਹੜੀ 7.5 ਸਾਡੇ ਸਾਜੀ ਸਾਡੇ ਸਾਡੇ ਪੌਣੇ 8 ਪੌਣੇ 80 ਰੁਪਏ ਜੀ 80 ਰੁਪਏ 78 ਚੱਕਦਾ ਕੰਮ ਸਾਢੇ ਪੌਣੇ 90 ਰੁਪਏ ਜੀ 90 ਰੁਪਏ ਜੀ ਆ 90 ਰੁਪਏ ਜੀ ਚਮਕਦਾਰ ਕਿੰਨੂ ਆ ਜਿਹੜਾ 90 ਰੁਪਏ ਜੀ 9 1 9 ਰੁਪਏ ਜਿਹੜੀ 90 ਰੁਪਏ ਵਿਗਰੇ ਭਾਈ ਕਿੰਨੂ ਆ ਜਿਹੜਾ 90 ਰੁਪਏ 90 ਰੁਪਏ ਬੈਠੇ ਜੀ 9 ਰੁਪਏ ਜਿਹੜਾ ਕਿੰਨੂ ਐ 90 ਰੁਪਏ ਵਿਕੇ ਜੀ ਆ ਆਪ ਆਪ 9:00 ਤੋਂ 11:00 ਈਆ ਆਲ ਕੇ ਆ 9 ਤੋਂ 11 ਰੁਪਏ ਜਿਹੜਾ ਕਿੰਨੂ ਐ ਲਗਭਗ 11 ਰੁਪਏ ਵਿਕਿਆ ਤੁਹਾਨੂੰ ਉਧਰ ਵੀ ਵਿਖਾਇਆ ਆ ਨੌਰ ਰੁਪਏ ਜਿਹੜਾ ਕਿੰਨੂ ਐ ਠੰਡ ਕੇ ਕਾਰਨ ਬਹੁਤ ਜ਼ਿਆਦਾ ਠੰਡ ਪੈ ਰਹੀ ਆ ਵੀਰੋ ਲਾਈਵ ਤੁਹਾਨੂੰ ਦਿਖਾ ਰਹੇ ਆ ਬਾਈ ਜੋਰ ਲਾ ਰਿਹਾ ਆ ਆਲ ਵਿਕ ਰਿਹਾ ਸਾਰੇ 9 ਤੋਂ 11 ਰੁਪਏ ਰੇਟ ਆ ਜਿਹੜੇ ਬਾਈ ਕਹਿੰਦੇ ਬਾਹਰਲੀਆ ਮੰਡੀਆਂ ਦੇ ਵਿੱਚ ਵੀ ਰੇਟ ਘਟਾ ਇਸ ਕਰਕੇ ਇੱਥੇ ਵੀ ਘਟਾ ਹੈ ਤਾਂ ਹਬੋਰ ਕਿੰਨੂ ਮੰਡੀ ਦੇ ਵਿੱਚ ਅੱਜ ਦੇ ਜਿਹੜੇ ਰੇਟ ਆ 11 ਰੁਪਏ ਕਿੰਨੂ ਐ ਜਿਹੜਾ ਵਿਕਿਆ ਤਾਂ ਲਾਈਵ ਤੁਹਾਨੂੰ ਦਿਖਾ ਰਹੇ ਆ ਮੰਡੀ ਦੇ ਵਿੱਚ ਕੁਆਲਿਟੀ ਆ ਜਿਹੜੀ ਕਿਹੜੇ ਤਰ੍ਹਾਂ ਦੀ ਕੁਆਲਿਟੀ ਜਿਹੜੀ ਚੱਲ ਰਹੀ ਆ ਤਾਂ ਅਵੋਰ ਕਿੰਨੂ ਮੰਡੀ ਕੋਸ਼ਿਸ਼ ਆ ਤੁਹਾਡੇ ਤੱਕ ਜਿਹੜੇ ਰੇਟ ਆ ਅਸੀਂ ਹਰ ਰੋਜ਼ ਘਰੇ ਬੈਠੇ ਵੀਰੋ ਤੁਹਾਨੂੰ ਰੇਟ ਬਤਾ ਲੱਗਦੇ ਆ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਜਿਹੜੇ ਵੀਰਾਂ ਨੇ ਆਪਣਾ ਚੈਨਲ ਫੋਲੋ ਨਹੀਂ ਕੀਤਾ ਉਹ ਫੋਲੋ ਕਰ ਲਓ ਤਾਂ 9 ਰੁਪਏ ਜਿਹੜਾ ਕਿੰਨੂ ਐ 10 ਰੁਪਏ ਐ 11 ਰੁਪਏ ਐ ਇਹ ਭਾਅ ਜਿਹੜਾ ਮੰਡੀ ਦੇ ਵਿੱਚ ਚੱਲ ਰਿਹਾ ਹੈ 15 ਜਨਵਰੀ ਤੋਂ ਬਾਅਦ ਜਿਹੜੇ ਉਮੀਦ ਜਗਾਈ ਜਾ ਰਹੀ ਹੈ ਵੀ ਮੌਸਮ ਕਿਉਂਕਿ ਧੁੱਪਾਂ ਜਵਾਂ ਹੀ ਨਿਕਲ ਰਹੀਆਂ ਜਿਹੜੇ ਹਿਸਾਬ ਦੀ ਠੰਡ ਪੈ ਰਹੀ ਆ ਬਹੁਤ ਜ਼ਿਆਦਾ ਠੰਡ ਪੈ ਰਹੀ ਆ ਵੀਰੋ ਤਾਪਮਾਨ ਜਰੂਰ ਦੱਸਿਓ ਵੀ ਤੁਹਾਡੇ ਕਿੰਨਾ ਹੈ ਟੈਂਪਰੇਚਰ ਆ ਜਿਹੜਾ ਚੱਲ ਰਿਹਾ ਤਾਂ ਇੱਕ ਦੋ ਫੋਟੋਆਂ ਵੀਰੋ ਵੇਖੀਆਂ ਸੀਗੀਆਂ ਤਾਂ ਕੋਰੇ ਦਾ ਜਿਹੜਾ ਅਸਰ ਹੈ ਕਿਤੇ ਨਾ ਕਿਤੇ ਕਿੰਨੂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਸੀ ਤਾਂ ਉਹ ਵੀ ਜਰੂਰ ਜਾਣਕਾਰੀ ਦਿਓ ਕਿ ਜਿਹੜਾ ਠੰਡ ਜਿੰਨੀ ਪੈ ਰਹੀ ਹੈ ਉਹਦਾ ਕੋਈ ਨੁਕਸਾਨ ਹੈ ਜਿਹੜਾ ਉਹ ਤਾਂ ਕਿੰਨੂ ਨੂੰ ਹੋ ਰਿਹਾ ਹੈ ਇਹਦੀ ਜਾਣਕਾਰੀ ਵੀ ਕਮੈਂਟਾਂ ਦੇ ਵਿੱਚ ਸਾਂਝੀ ਕਰਿਓ ਤਾਂ ਜੋ ਜਿਹੜੇ ਵੀ ਵੀਰ ਇੱਕ ਦੂਜੇ ਜੁੜਦੇ ਆ ਉਹਨਾਂ ਨੂੰ ਪਤਾ ਲੱਗ ਸਕੇ ਕਿ ਜਿਹੜਾ ਨੁਕਸਾਨ ਕੋਈ ਹੋ ਰਿਹਾ ਹੈ ਜਾਂ ਨਹੀਂ ਹੋ ਰਿਹਾ ਅਬ ਹੋਰ ਕਿੰਨੂ ਮੰਡੀ ਲਾਈਵ ਤੁਹਾਨੂੰ ਦਿਖਾ ਰਹੇ ਆ ਮੰਡੀ ਦੇ ਵਿੱਚ ਜਿਹੜੀ ਕਿੰਨੂ ਦੀ ਆਮਦ ਹੈ ਉਹ ਲਗਾਤਾਰ ਜਾਰੀ ਹੈ ਹਰ ਰੋਜ ਦੀ ਤਰ੍ਹਾਂ ਕਿੰਨੂ ਆ ਜਿਹੜਾ ਉਹ ਮੰਡੀ ਚ ਅੱਜ ਵੀ ਪਹੁੰਚਿਆ ਹੋਇਆ ਤਾਂ ਜਿੰਨੇ ਵੀਰ ਜੁੜਦੇ ਜਾਣ ਉਹ ਵੀਡੀਓ ਨੂੰ ਸ਼ੇਅਰ ਜਰੂਰ ਕਰਦੇ ਜਾਇਓ ਵੀਰੋ ਅਬੋਰ ਮੰਡੀ ਹਰ ਰੋਜ਼ ਅਪਡੇਟ ਆ ਜਿਹੜੀ ਤੁਹਾਡੇ ਤੱਕ ਲੈ ਕੇ ਆਉਣੇ ਆ ਮਾਲ ਦੀ ਆਮਦ ਲਗਾਤਾਰ ਜਾਰੀ ਹੈ ਹਾਲਾਤ ਦੇਖ ਲਓ ਤੁਸੀਂ ਮੰਡੀ ਦੇ ਖੰਡ ਕਰਕੇ ਕਿਤੇ ਨਾ ਕਿਤੇ ਰੇਟ ਤੇ ਅਸਰ ਹੈ ਕਿਸਾਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਿ ਕਿੰਨੂ ਆ ਜਿਹੜਾ ਉਹ ਬੜੇ ਘੱਟ ਰੇਟ ਤੇ ਵਿਕ ਰਿਹਾ ਜਨਵਰੀ ਚੜ ਚੁੱਕੀ ਹੈ ਖਾਣ ਜੋ ਕਿੰਨੂ ਆ ਬਿਲਕੁਲ ਹੋ ਚੁੱਕਿਆ ਕਿੰਨੂ ਜਰੂਰ ਖਾਇਆ ਕਰੋ ਵੀਰੋ ਉਦੋਂ ਪਾਈਆਂ ਜਦੋਂ ਚੜਨ ਲੱਗੀਆਂ ਭਾਵੇਂ ਉਦੋਂ ਖਾ ਲਿਓ ਤਾਂ ਅਬੋਰ ਕਿੰਨੂ ਮੰਡੀ ਤੋਂ ਹਰ ਰੋਜ਼ ਦੇ ਭਾਅ ਜਿਹੜੇ ਤੁਹਾਡੇ ਨਾਲ ਸ਼ੇਅਰ ਕਰਦਿਆਂ ਤੇ ਅੱਜ ਦੇ ਫੇਰ ਤੁਹਾਨੂੰ ਭਾਅ ਮੈਂ ਇੱਕ ਵਾਰੀ ਦੱਸਦਾ ਕੇ ਮੰਡੀ ਦੇ ਵਿੱਚ ਅੱਜ ਜਿਹੜਾ ਕਿਨੂ ਆ ਵੀਰੋ ਅੱਜ ਮੰਡੀ ਦੇ ਵਿੱਚ ਜਿਹੜਾ ਕਿਨੂ ਆ ਉਹ 3-4 ਰੁਪਏ ਤੋਂ ਲੈ ਕੇ 11 ਰੁਪਏ ਮੰਡੀ ਦੇ ਵਿੱਚ ਉਧਰ ਬਾਈ ਆ ਜਿਹੜਾ ਉਹ ਹੱਸ ਰਿਹਾ ਹੈ ਤਾਂ ਠੰਡ ਦੇ ਵਿੱਚ ਹੱਸਣਾ ਵੀ ਚਾਹੀਦਾ ਹੈ ਕਿਉਂਕਿ ਹਾਸੇ ਆ ਜਿਹੜੇ ਉਹ ਸਲਾਮਤ ਰਹਿਣੇ ਚਾਹੀਦੇ ਸਾਰਿਆਂ ਨੇ ਕਿਨੂ ਆ ਜਿਹੜਾ ਮੰਡੀ ਦੇ ਵਿੱਚ ਲਗਾਤਾਰ ਪਹੁੰਚ ਰਿਹਾ ਪਰ ਰੇਟ ਆ ਜਿਹੜਾ ਉਹ ਸੰਤੁਸ਼ਟੀਜਨਕ ਨਾ ਹੋਣ ਕਾਰਨ ਕਿਸਾਨਾਂ ਨੂੰ ਇੱਕ ਜ਼ਰੂਰ ਇਸ ਗੱਲ ਦਾ ਜਿਹੜਾ ਰੋਸ ਹੈ ਉਹ ਹੈਗਾ ਕਿ ਯਾਰ ਰੇਟ ਹੈ ਜਿਹੜਾ ਉਹ ਪਿਛਲੇ ਸਾਲ 25 ਤੋਂ 30 ਰੁਪਏ ਕਿਲੋ ਵਿਕਦਾ ਰਿਹਾ ਤੇ ਐਤਕੀ ਜਿਹੜਾ ਕਿੰਨੂ ਹੈ ਉਹ 10 11 ਰੁਪਏ ਵਿਕ ਰਿਹਾ ਉਹਦੇ ਕਰਕੇ ਕਿਸਾਨਾਂ ਨੂੰ ਇੱਕ ਨਿਰਾਸ਼ਾ ਦੀ ਆਲਮ ਜਿਹੜਾ ਕਿਸਾਨਾਂ ਦੇ ਵਿੱਚ ਹੈਗਾ ਤਾਂ ਤੁਸੀਂ ਦੇਖ ਸਕਦੇ ਹੋ ਮੰਡੀ ਦੇ ਵਿੱਚ ਹਰ ਤਰ੍ਹਾਂ ਦੀ ਵੈਰਾਈਟੀ ਹੈ ਜਿਹੜੀ ਉਹ ਕਿੰਨੂ ਦੀ ਆ ਰਹੀ ਹੈ ਵਧੀਆ ਰੰਗीन ਹੈ ਜਿਹੜਾ ਕਿੰਨੂ ਉਹ ਮੰਡੀ ਦੇ ਵਿੱਚ ਆ ਰਿਹਾ ਤੇ ਠੰਡ ਨੇ ਜੋਰ ਹੈ ਜਿਹੜਾ ਉਹ ਬੁਰੀ ਤਰ੍ਹਾਂ ਫੜਿਆ ਹੋਇਆ ਬਹੁਤ ਜ਼ਿਆਦਾ ਠੰਡ ਹੈ ਜਿਹੜੀ ਪੈ ਰਹੀ ਹੈ ਤਾਂ ਵੀਰੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਜਿਹੜੇ ਵੀਰ ਜੁੜੇ ਆ ਤਾਂ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ